ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਦੋਸਤੋ ਨਾ, ਕਈ ਵਾਰੀ ਨਾ ਪਤਾ ਨਹੀਂ ਹੁੰਦਾ, ਕੱਖ ਓਹਲੇ ਲੱਖ ਪਿਆ ਹੁੰਦਾ ਹੈਗਾ। ਮੈਂ ਨਾ ਅਸੀਂ ਦੋ ਕੱਟੀਆਂ, ਸੌਰੀ, ਕੱਟੀਆਂ ਲਿਆਇਆ ਸੀਗਾ ਮੈਂ। ਕੱਟੀਆਂ ਮੈਂ ਲਿਆਇਆ ਸੀ, ਸਾਡੇ ਪਿੰਡ ਨਾ ਮੁਸਲਮਾਨ ਵੀਰ ਬੈਠੇ ਹੈਗੇ, ਉਹਨਾਂ ਤੋਂ। ਦੋ ਕੱਟੀਆਂ ਦੇ ਵਿੱਚੋਂ ਇੱਕ ਕੱਟੀ ਤਾਂ ਮੈਂ ਨਾ ਸਵਾ ਕੇ ਉਦੋਂ ਬਾਅਦ ਝੋਟੀ ਬਣ ਗਈ ਜਦੋਂ ਵੇਚਤੀ, ਤੇ ਦੂਜੀ ਝੋਟੀ ਨਾ ਮੈਂ ਤੁਹਾਨੂੰ ਵੀਡੀਓ ਮੈਂਸ਼ਨ ਕਰਦਾ ਜਿਹੜੀ ਮੈਂ ਉਦੋਂ ਬਾਅਦ ਰੱਖ ਲਈ ਸੀਗੀ। ਆਹ ਜਿਹੜੀ ਮੈਂ ਹੁਣ ਤੁਹਾਨੂੰ ਵੀਡੀਓ ਦਿਖਾਈ ਹੈ ਝੋਟੀ ਦੀ, ਮੈਂਸ਼ਨ ਕਰੀ ਹੈ ਵਿੱਚ, ਇਹ ਝੋਟੀ ਮੈਂ ਇਹ ਵੀ ਵੇਚਤੀ। ਤੇ ਇਹ ਨਾ ਝੋਟੀ ਦੋਸਤੋ ਮੈਂ ਪਹਿਲੇ ਸੂਏ ਸਵਾਈ ਸੀਗੀ, ਤੇ ਜਦੋਂ ਮੇਰੇ ਕੋਲੇ ਇੱਥੇ ਮੈਂ ਡਾਕਟਰ ਸਾਹਿਬ ਆਏ ਸੀ ਮੇਰੇ ਕੋਲੇ, ਤੇ ਮੈਂ ਤਿੰਨ ਚਾਰ ਡਾਕਟਰਾਂ ਦੇ ਨਾਲ ਡਿਸਕਸ ਕੀਤੀ, ਕਿਉਂ ਝੋਟੀ ਮੈਨੂੰ ਚੰਗੀ ਲੱਗੀ, ਬਹੁਤ ਚੰਗੀ ਲੱਗੀ। ਤੇ ਉਹਦਾ ਸਾਰਾ ਚੈੱਕਅਪ ਕਰਕੇ ਜੋ ਡਾਕਟਰ ਸਾਹਿਬ ਨੇ ਦੱਸਿਆ ਨਾ, ਕਹਿੰਦੇ ਇਹ ਨਾ ਪੀਸੀ ਲਾਈਨ ਦੀ ਝੋਟੀ ਹੈ, ਪੀਸੀ 483 ਦੀ। ਤੇ ਤੁਸੀਂ ਨਾ ਝੋਟੀ ਦੇਖ ਲਓ, ਹੂਬਹੂ ਜਮਾ ਪੀਸੀ 483 ਦੀ ਹੈ। ਪਤਾ ਨਹੀਂ ਕਿਹੜੇ ਵੀਰ ਨੇ ਉਹ ਕੱਟੇ ਵਾਲਿਆਂ ਨੂੰ ਵੇਚਤੀ। ਮੈਂ ਤਾਂ ਵੈਸੇ ਹੀ ਲਿਆ ਸੀਗਾ, ਕਿਉਂਕਿ ਮੈਂ ਜਿਹੜੇ ਮੇਰੇ ਪਿੰਡ ਉਹ ਕੰਮ ਕਰਦੇ ਸੀਗੇ ਨਾ ਮੁਸਲਮਾਨ ਵੀਰ, ਮੈਥੋਂ ਉਹ ਪਸ਼ੂ ਲੈ ਗਏ ਸੀ ਤੇ ਮੇਰੇ ਉਹਨਾਂ ਕਨੀ ਪੈਸੇ ਬਕਾਇਆ ਸੀਗੇ, ਤੇ ਮੈਂ ਫਿਰ ਉਹਨਾਂ ਤੋਂ ਉਹਨਾਂ ਬਦਲੇ ਦੋ ਕੱਟੀਆਂ ਲਿਆ ਸੀਗਾ। ਤੇ ਉਸ ਝੋਟੀ ਦੀ ਦੋਸਤੋ ਨਾ ਅੱਗੇ ਆ, ਜੇ ਆਪਾਂ ਕਹਿੰਦੇ ਨਾ ਬਰੀਡ ਤੇ ਜਦੋਂ ਕੰਮ ਕਰਨਾ, ਕੁਦਰਤੀ ਜਦੋਂ ਪਰਮਾਤਮਾ ਸੁਣਦਾ ਹੈ। ਮੈਂ ਇਹ ਤਾਂ ਨਹੀਂ ਕਹਿੰਦਾ ਵੀ ਮੇਰੇ ਕੋਲੇ ਟੌਪ ਦੀ ਬਰੀਡ ਤਿਆਰ ਹੋ ਗਈ, ਮੇਰੇ ਕੋਲੇ 20-20, 25-25 ਲੀਟਰ ਵਾਲੀਆਂ ਮੱਝਾਂ ਹੋ ਗਈਆਂ, ਪਰ ਜਦੋਂ ਆਪਾਂ ਕਿਸੇ ਵੀ ਲਾਈਨ ਦੇ ਵਿੱਚ ਪੈਂਦੇ ਆ ਨਾ, ਤਾਂ ਹੌਲੀ ਹੌਲੀ ਪਰਮਾਤਮਾ ਅੱਗੇ ਸੁਣਦਾ। ਤੇ ਉਸ ਝੋਟੀ ਦੇ ਉੱਤੇ ਪਹਿਲਾ ਸੂਆ ਸੂਈ ਸੀ ਮੇਰੇ ਕੋਲੇ, ਉਹਨੇ ਨਾ ਦੋਸਤੋ ਆਪਾਂ ਨੂੰ ਆਹ 75 77 ਦਾ ਆਪਾਂ ਸੀਮਨ ਭਰਾਇਆ ਸੀ ਤੇ ਆਹ ਝੋਟੀ ਦਿੱਤੀ ਸੀ ਆਪਾਂ ਨੂੰ, ਜਿਹੜੀ ਕਿ ਇਹ ਦੋ ਦੰਦ ਝੋਟੀ ਹੈ। ਇਹਨੂੰ ਸੂਈ ਨੂੰ ਤਕਰੀਬਨ 2-3 ਮਹੀਨੇ ਹੋ ਗਏ ਤੇ ਇਹ ਮੇਰੇ ਕੋਲੇ 14 ਲੀਟਰ ਦੁੱਧ ਤੇ ਚੱਲੀ ਹੈ। ਹੁਣ ਤਾਂ ਘਟ ਗਿਆ ਇਹਦਾ ਦੁੱਧ, ਤੱਕ ਹੁਣ 12, 12.5 ਕਿਲੋ ਦੁੱਧ ਰਹਿ ਗਿਆ ਤੇ AI ਇਹਦੀ ਹੋ ਗਈ। ਤੇ ਉਸ ਤੋਂ ਬਾਅਦ ਇਹ ਉਸ ਝੋਟੀ ਤੋਂ ਦੋਸਤੋ ਆਪਾਂ ਅੱਗੇ ਲਈ ਹੈ ਨਵਾਬ ਦੀ ਕੱਟੀ। ਆਹ ਨਵਾਬ ਦੀ ਝੋਟੀ ਖੜੀ ਹੈ, ਇਹਦੇ ਵੀ ਆਪਾਂ ਸੀਮਨ ਭਰਾਤਾ, ਅੱਜ 12-13 ਦਿਨ ਹੋ ਗਏ, M51 ਦਾ। ਦੋ ਝੋਟੀਆਂ ਆਈਆਂ ਆਪਣੇ ਕੋਲੇ, ਬਹੁਤ ਚੰਗੀਆਂ ਝੋਟੀਆਂ, ਤੇ ਤੀਜੇ ਸੂਏ ਆਪਣੇ ਕੋਲੇ ਨਾ ਉਹਦਾ ਥਣ ਇੱਕ ਤਿੱਲ ਹੋ ਗਿਆ ਸੀਗਾ, ਸੂਣ ਤੋਂ ਆਪਾਂ ਪਹਿਲਾਂ ਹੀ ਵੇਚਤੀ ਸੀਗੀ, ਉਹ ਗੱਭਣ ਆਪਣੇ ਕੋਲੋਂ ਵਿਕ ਗਈ ਸੀਗੀ। ਤੇ ਆਪ ਨੇ ਉਹਨੇ ਪਹਿਲੇ ਸੂਏ ਆਪਣੇ ਕੋਲੇ 13 ਕਿਲੋ ਦੁੱਧ ਦਿੱਤਾ ਸੀਗਾ, ਤੇ ਦੂਜੇ ਸੂਏ ਦੋਸਤੋ ਉਹਦਾ ਜਦੋਂ ਐਂਡ ਜੇ ਤੇ ਆ ਕੇ ਇੱਕ ਥਣ ਉਹਦਾ ਮਰ ਗਿਆ ਸੀ, ਕਮਹਿਣੀ ਵਾਲਾ ਅਗਲਾ ਥਣ, ਉਦੋਂ ਕਰਕੇ ਦੁੱਧ ਉਹਦਾ ਬੈਲੈਂਸ ਹੱਲ ਗਿਆ ਸੀ, ਕਿਉਂਕਿ ਐਂਟੀਬਾਇਓਟਿਕ ਟੀਕੇ ਲੱਗ ਜਾਂਦੇ ਆ, ਫਿਰ ਪਸ਼ੂ ਦਾ ਬੈਲੈਂਸ ਹੱਲ ਜਾਂਦਾ ਹੈ। ਉਹ 10 ਕੁ ਕਿਲੋ ਦੁੱਧ ਤੇ ਰਹਿ ਗਈ ਸੀ, 9 ਤੋਂ 10 ਦੇ ਵਿੱਚ। ਫਿਰ ਆਪਾਂ ਤੀਜੇ ਸੂਏ ਜਦੋਂ ਗੱਭਣ ਹੋ ਗਈ, ਦਿਨ ਰਹਿੰਦੇ ਸੀਗੇ, ਉਦੋਂ ਬਾਅਦ ਆਪਾਂ ਸੇਲ ਕਰਤੀ। ਤੇ ਇਹ ਮੱਝ ਆਪਾਂ ਹੁਣ ਲਿਆਂਦੀ ਸੀਗੀ, ਐਤਕੀ ਆਪਾਂ ਮੇਲੇ 'ਚ ਪਾਉਣੀ ਸੀ, ਮੇਲਾ ਕੱਲ੍ਹ ਲੰਘ ਗਿਆ ਜਿਹੜਾ ਕੋਟੜੇ ਵਾਲਾ ਮੇਲਾ ਸੀਗਾ, ਤੇ ਅੱਗੇ ਆਪਾਂ BFA ਵੀ ਲਿਆਣੀ ਸੀ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹਦੀ ਕੱਟੀ ਮਰ ਗਈ। ਇਹ M416 ਦੀ ਆਪਾਂ ਨੂੰ ਆਪਣੇ ਗੁਆਂਢ ਦੇ ਵਿੱਚੋਂ ਮਿਲ ਗਈ, ਆਪਣੇ ਪਿੰਡ ਦੇ ਵਿੱਚੋਂ, ਤੇ ਬਹੁਤ ਚੰਗਾ ਰਿਕਾਰਡ ਹੈ ਇਹਦਾ ਝੋਟੀ ਦਾ। ਤੇ ਹੁਣ ਵੀ ਇਹ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਕੋਲੇ ਬਹੁਤ ਚੰਗੇ ਦੁੱਧ ਤੇ ਹੈ, ਸਾਰਿਆਂ ਨਾਲੋਂ ਵੱਧ ਦੁੱਧ ਤੇ ਮੇਰੇ ਕੋਲੇ ਚੱਲੀ ਜਾਂਦੀ ਹੈਗੀ। ਤੇ ਇੱਕ ਝੋਟੀ ਮੇਰੇ ਕੋਲੇ ਆਹ ਸੂਈ ਆ ਹੁਣ, ਤੇ ਨਾਲ ਉਹਦੇ ਆਪਾਂ ਤੋਕੜ ਲਿਆਂਦੀ ਸੀ, ਉਹ ਵੀ ਚੰਗੀ ਆ ਆਪਣੇ ਕੋਲੇ ਮੱਝ। ਹੁਣ ਉਸ ਤੋਕੜ ਨੇ ਆਪਣੇ ਕੋਲੇ 11 ਕਿਲੋ ਦੁੱਧ ਦਿੱਤਾ, 3 ਮਹੀਨੇ ਦੀ ਸੂਈ ਲੈ ਕੇ ਆਇਆ ਸੀ ਮੈਂ ਉਹ, ਤੇ ਹੁਣ ਇੱਕ ਟਾਈਮ ਮਿਲਦੀ ਹੈ।
5.5, 6 ਕਿਲੋ ਦੁੱਧ ਦਿੰਦੀ ਆਪਾਂ ਨੂੰ ਇਹ। ਸੋ ਇਹ ਝੋਟੀ ਮੈਂ ਦਿਖਾਉਣਾ ਜਿਹੜੀ ਉਸ ਝੋਟੀ ਤੋਂ ਆਪਾਂ ਲਈ ਹੈ ਤਾਂ ਇਹ ਨਾ ਹੁਣ ਚੋਣ ਦਾ ਟਾਈਮ ਹੋਇਆ ਪਿਆ। ਦੇਖੋ ਹਵਾਨਾ ਦੇਖਿਓ, 75, 77 ਦੀ ਹੈ। ਕਈ ਵਾਰੀ ਨਾ ਆਪਾਂ ਬਰੀਡਾਂ ਦੇ ਮਗਰ ਪੈ ਜਾਂਦੇ ਆ, ਮਤਲਬ ਜਦੋਂ ਕਈ ਵਾਰੀ ਆਪਾਂ ਉਹਨਾਂ ਬੰਦਿਆਂ ਕੋਲੇ ਵਗ ਜਾਂਦੇ ਆ ਵੀ ਜਿਹੜੇ ਬਰੀਡ ਦਾ ਕੰਮ ਕਰਦੇ, ਵੀ ਆਪਾਂ ਉਹਨਾਂ ਤੋਂ ਝੋਟੀਆਂ ਲਿਆਵਾਂਗੇ, ਮੱਝਾਂ ਲਿਆਵਾਂਗੇ, ਤਾਂ ਹੀ ਆਪਣੇ ਘਰੇ ਬਰੀਡ ਮਿਲਣੀ ਹੈ। ਸੋ ਆਪਾਂ ਆਪਣੇ ਘਰੇ ਬਰੀਡ ਤਿਆਰ ਕਰ ਸਕਦੇ ਆ ਹੌਲੀ ਹੌਲੀ ਨਾ। ਇਹ ਇਸ ਲਾਈਨ ਦੇ ਵਿੱਚ ਜਦੋਂ ਪੈਂਦੇ ਆ, 3 ਤੋਂ 4 ਸਾਲ ਲੱਗ ਜਾਂਦੇ ਆ। ਤੇ ਇਸ ਝੋਟੀ ਤੋਂ ਨਾ ਅੱਗੇ ਆਪਾਂ ਨੂੰ ਇਹ ਕੱਟੀ ਆਈ ਹੈ। ਇਹ ਆਈ ਹੈ ਦੋਸਤੋ, ਸ਼ੇਰੇ ਹਿੰਦੁਸਤਾਨ ਦੀ ਕੱਟੀ ਹੈ। ਸੰਸਰੀ ਮਾਲ ਵਾਲਿਆਂ ਦਾ ਬੁੱਲ ਸੀਗਾ ਜਿਹੜਾ ਸ਼ੇਰੇ ਹਿੰਦੁਸਤਾਨ ਆ, ਉਹਦੀ ਕੱਟੀ ਆਪਾਂ ਨੂੰ ਆਈ ਹੈ ਇਹ। ਆਪਣੇ ਕੋਲੇ ਮੰਨੋ 75, 77 ਦੀ ਕੱਟੀ ਹੋਊਗੀ, ਮਗਰ ਇਹਦੇ ਸ਼ੇਰੇ ਹਿੰਦੁਸਤਾਨ ਦੀ ਹੋਊਗੀ, ਇੱਕ ਆਪਣੇ ਕੋਲੇ ਨਵਾਬ ਦੀ ਕੱਟੀ ਹੋਊਗੀ ਤੇ ਇੱਕ ਮੱਝ ਆਪਣੇ ਕੋਲੇ M416 ਦੀ ਹੋਊਗੀ ਜਿਹੜੀ ਆ ਖੜੀ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਸੱਚੇ ਪਾਤਸ਼ਾਹ ਵਾਹਿਗੁਰੂ ਸੁੱਖ ਰੱਖੇ ਤੇ ਚੰਗੇ ਨਤੀਜੇ ਆਪਾਂ ਲੈ ਕੇ ਆਵਾਂਗੇ ਇਹਨਾਂ ਤੋਂ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰ ਲਿਓ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।